ਬੜਾ ਸਮੂਥ ਦੇਖੋ, ਇੱਕ ਐਡਾ ਵੱਡਾ ਪ੍ਰੋਜੈਕਟ ਆ ਹਨਾ ਜੀ, ਇੱਕ ਇੱਕ ਹੱਥ ਨਾਲ ਚੱਲ ਰਿਹਾ ਦੇਖੋ। ਸਭ ਤੋਂ ਵੱਡੀ ਗੱਲ ਅਸੀਂ ਇੰਟਰਕੂਲਰ ਲਾਇਆ ਜੀ, ਤੇਲ ਗਰਮ ਹੀ ਨਹੀਂ ਹੁੰਦਾ ਜੀ ਇਹਦਾ। ਉਨੀ ਅੱਗੇ ਨੂੰ ਭੱਜਣੀ, ਉਨੀ ਇਹਨੇ ਪਿੱਛੇ ਨੂੰ ਜਾਣਾ।
ਵਾਹ, ਇਹ ਸਾਈਲੇਜ ਵਾਲੀ ਮਸ਼ੀਨ ਹੈ ਜੀ ਪ੍ਰੀਤ ਵਾਲਿਆਂ ਦੀ, ਇਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਣੀ ਹੈ ਅਸੀਂ ਹੁਣ। ਸਾਡੇ ਨਾਲ ਵੀਰ ਅਮਨਦੀਪ ਜੀ ਨੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਤੇ ਇਹ ਇਸ ਮਸ਼ੀਨ ਬਾਰੇ ਸਾਰੀ ਜਾਣਕਾਰੀ ਦੇਣਗੇ। ਵੀਰ ਜੀ, ਇਹ ਦੱਸਿਓ ਵੀ ਕਿਹੜਾ ਮਾਡਲ ਹੈ, ਕੀ ਪਾਵਰ ਹੈ, ਕੀ ਇਹਦੀ ਕੀਮਤ ਹੈ ਤੇ ਮੇਨ ਕੰਮ ਕਿੱਥੇ ਕਿੱਥੇ ਆਪਾਂ ਇਸ ਨੂੰ ਵਰਤ ਸਕਨੇ।
ਇਹ ਪਹਿਲੀ ਗੱਲ ਤਾਂ ਇਹ ਸਾਈਲੇਜ ਆ ਜੀ, silage harvester. ਆਪਾਂ ਮੱਕੀ ਦੇ ਅਚਾਰ ਪਾਉਣ ਲਈ, ਮੱਕੀ ਦਾ ਪਾ ਲਓ, ਕਣਕ ਦਾ ਪਾ ਲਓ, ਚਰੀ ਦਾ ਪਾ ਲਓ, ਤੇ ਇੱਕ ਜਿਵੇਂ ਤਾਮਿਲਨਾਡੂ ਵਗੈਰਾ ਦੇ ਵਿੱਚ ਨਾ ਕਪਾਹ ਦਾ ਪੈਂਦਾ, ਉਹਦਾ ਵੀ ਪਾਉਂਦੀ ਹੈ ਜੀ।
ਕਪਾਹ ਦਾ ਅਚਾਰ ਅੱਛਾ ਜੀ।
ਵਿੱਚ ਛੇ ਸਿਲੰਡਰ ਇੰਜਨ ਹੈ ਜੀ।
ਅੱਛਾ ਜੀ।
ਇੱਕ ਸੌ ਤੀਹ ਐਚ ਪੀ ਦਾ ਜੀ।
ਹੂੰ ਹੂੰ।
ਤੇ ਕਰਾਰੋ ਦੀ ਟਰਾਂਸਮਿਸ਼ਨ ਹੈ ਜੀ। ਕਿਸਾਨਾਂ ਲਈ ਬੜਾ ਹੀ ਲਾਹੇਮੰਦ ਹੈ ਜੀ।
ਹਾਂਜੀ।
ਇਹ ਅੱਜ ਕੱਲ੍ਹ ਜਿਵੇਂ ਆਪਾਂ ਦੇਖਦੇ ਹਾਂ ਵੀ ਲੇਬਰ ਨਹੀਂ ਮਿਲਦੀ, ਲੇਬਰ ਨੂੰ ਮੁੱਖ ਰੱਖਦੇ ਆ, ਇਹ ਇਕੱਲਾ ਸਿੰਗਲ ਬੰਦਾ ਚਲਾ ਰਿਹਾ ਜੀ ਇਹਨੂੰ, ਤੇ ਸਾਰਾ ਕੰਟਰੋਲ ਆ ਜੋ ਵੀ ਡਰਾਈਵਰ ਦੇ ਹੱਥ 'ਚ ਆ।
ਹਾਂ ਬਿਲਕੁਲ, ਠੀਕ ਹੈ।
ਕੰਮ ਦਾ ਨਿਬੇੜ ਬੜਾ ਜੀ ਇਹਦਾ ਮੱਕੀ ਦੇ।
ਚਾਰਾ ਪਾਉਣ ਵਾਸਤੇ ਵੀ, ਤੇ ਜੇ ਵੱਡੇ ਡੈਰੀ ਫਾਰਮ ਦੇ ਲਈ ਇਕੱਲਾ ਚਾਰਾ ਕੁਤਰ ਕੇ ਸਿੱਧਾ ਵੀ ਪਾਣਾ?
ਹਾਂਜੀ, ਸਿੱਧਾ ਟੋਆ ਵੀ ਭਰੂਗੀ ਜੀ।
ਉਹਦੇ ਵਾਸਤੇ ਵੀ ਹਾਂਜੀ।
ਇਕੱਲਾ, ਤੇ ਜੇ ਮੰਨ ਲਓ ਕਿਸੇ ਨੇ ਕਿਰਾਇਆ ਭਾੜਾ ਜਾਂ ਡੈਰੀ ਫਾਰਮ ਵਾਲਾ, ਸਾਰੇ ਕੰਮਾਂ ਲਈ ਇਹ ਅਵੇਲੇਬਲ।
ਕਈਆਂ ਨੇ ਨਾਲ ਬਈ ਯਾਨੀ ਕਿ ਟਰਾਲੀ ਤੋਰੀ ਜਾਂਦੇ ਤੇ ਇੱਧਰ ਪਈ ਜਾਂਦਾ
ਹਾਂਜੀ, ਨਾਲ ਟਰਾਲੀ ਤੇ ਵੀ ਭਰੂ ਜੇ ਉਹ ਜਿਹੜਾ ਉਹ ਇਹਦਾ ਬੂਮ ਆ ਜੀ ਤਿੰਨ ਸੌ ਸੱਠ ਡਿਗਰੀ ਘੁੰਮਦਾ ਇਹਨੂੰ ਤਿੰਨ ਸੌ ਸੱਠ ਡਿਗਰੀ ਘੁੰਮਦਾ ਜੀ, ਚਾਹੇ ਇਹਦੇ ਟਿੱਪਰ ਤੇ ਭਰ ਲਓ ਜਾਂ ਟਰਾਲੀ ਭਰ ਲਓ, ਉਹ ਆਪਣੇ ਅਨੁਸਾਰ ਆ ਜੀ।
ਆ, ਜਿਹੜਾ ਉੱਪਰ ਲੱਗਾ ਹੋਇਆ ਸਾਰਾ। ਠੀਕ ਹੈ।
ਠੀਕ ਹੈ ਜੀ। ਔਰ ਪਿੱਛੇ ਜੋ ਟੈਂਕ ਆ ਜੀ, ਜਿੱਦਾਂ ਆਪਾਂ ਪਹਿਲਾ ਗੇੜਾ ਲਾਉਣਾ ਜਾਂ ਪਾਣੀ ਦੇ ਵਿੱਚ ਮੀਂਹ ਪੈ ਗਿਆ ਉਸ ਟਾਈਮ, ਬਾਰਿਸ਼ਾਂ ਵੀ ਹੋ ਜਾਂਦੀਆਂ ਨਾ, ਤਾਂ ਫਿਰ ਉਹ ਉਹਦੇ ਵਿੱਚ ਦਸ ਤੋਂ ਪੰਦਰਾਂ ਕੁਇੰਟਲ ਮਾਲ ਪਿੱਛੇ ਟੈਂਕ 'ਚ ਪੈ ਜਾਂਦਾ ਜੀ।
ਹਾਂਜੀ, ਠੀਕ ਹੈ, ਠੀਕ ਹੈ।
ਉਹ ਚਾਹੇ ਟਰਾਲੀ ਭਰ ਲਓ ਜੀ, ਚਾਹੇ ਸਿੱਧਾ ਟੋਆ ਭਰ ਲਓ, ਚਾਹੇ ਟਿੱਪਰ ਭਰ ਲਓ ਜੀ, ਜਿੰਨਾ ਮਰਜ਼ੀ ਬਰੀਕ ਕਰ ਲਓ, ਜਿੰਨਾ ਮਰਜ਼ੀ ਮੋਟਾ ਕਰ ਲਓ।
ਮੇਰਾ ਹੀ ਸਵਾਲ ਸੀ ਅਗਲਾ ਕਿ ਉਸ ਦੀ ਮੋਟਾਈ ਜਾਂ ਬਰੀਕ ਕਰ ਸਕਦੇ,
ਹਾਂਜੀ ਹਾਂਜੀ ਜਿੰਨੀ ਮਰਜ਼ੀ ਮੋਟਾਈ ਕਰ ਲਓ, ਜਿੰਨੀ ਮਰਜ਼ੀ ਉਹਨੂੰ ਬਰੀਕ ਕਰ ਲਓ ਆਪਾਂ, ਜਿੱਦਾਂ ਦੀ ਆਪਣੇ ਕਸਟਮਰ ਦੀ ਡਿਮਾਂਡ ਆ ਜਾਂ ਡੈਰੀ ਵਾਲੇ ਦੀ ਆਪਣੀ ਉਹ ਆ ਨਾ, ਉਹ ਜਿੰਨਾ ਮਰਜ਼ੀ ਇਸ ਕਟਰ ਤੋਂ ਲੈ ਸਕਦੇ ਆ
ਲੈ ਸਕਦੇ। ਠੀਕ ਹੈ।
ਇਹਦੀ ਮਤਲਬ ਕਿ ਇਹਨੇ ਮਤਲਬ ਕਿ ਦਾਣਾ ਮੈਲਟ ਕਰਕੇ ਭੇਜਣਾ ਨਾਲ, ਕੁਤਰਾ ਤਾਂ ਕਰਨੇ ਕਰਨਾ, ਮੱਕੀ ਦਾ ਦਾਣਾ ਵੀ ਮੈਲਟ ਕਰਕੇ ਭੇਜਣਾ ਨਾਲ ਪੂਰਾ।
ਠੀਕ ਹੈ, ਠੀਕ ਹੈ।
ਮੈਂ ਕਿ ਜੋ ਇਸ ਕਟਰ ਦੀਆਂ ਕੁਆਲਟੀਆਂ ਸੀ ਪਿਛਲੇ ਸਾਲ ਜਿੰਨੀਆਂ ਵੀ ਮਸ਼ੀਨਾਂ ਤੇ ਜਿੰਨਾ ਫੀਡਬੈਕ ਸਾਨੂੰ ਆਇਆ, ਬਹੁਤ ਹੀ ਵਧੀਆ ਆਇਆ ਸਾਨੂੰ ਫੀਡਬੈਕ ਇਸ ਕਟਰ।
ਹਾਂਜੀ।
ਤੁਸੀਂ ਉੱਪਰ ਆ ਜਾਓ, ਉੱਪਰ ਆਪਾਂ ਪਹਿਲਾਂ ਉੱਪਰ ਚਲੋ ਆ ਜਾਓ।
ਉੱਤੇ ਦਾ ਨਜ਼ਾਰਾ ਕੁਝ ਇਸ ਤਰ੍ਹਾਂ ਦਾ ਜੀ, ਵੇਖੋ ਇਸ ਪਾਸੇ ਅੱਗੇ ਕਟਰ ਲੱਗੇ ਨੇ ਤੇ ਆ ਉੱਤੋਂ ਇਹਦੇ ਚੋਂ ਜਾਏਗਾ ਤੇ ਆ ਇਹਦਾ ਟਰਾਂਸਮਿਸ਼ਨ ਸਾਰਾ।
ਹੁਣ ਸੀਟ ਤੇ ਬੈਠੋ।
ਵਾਹ ਜੀ ਵਾਹ,
ਸਾਰਾ ਕੰਟਰੋਲ ਇਹ ਦੇਖੋ ਡਰਾਈਵਰ ਦੇ ਹੱਥ 'ਚ ਆ ਗਿਆ ਜੀ।
ਹਾਂਜੀ ਹਾਂ।
ਠੀਕ ਹੈ ਜੀ। ਆਹ ਡਿਸਟ੍ਰੀਬਿਊਟਰ ਹੋ ਗਏ।
ਠੀਕ ਹੈ।
ਤੇ ਇਹ ਇਹਦਾ ਰਿਵਰਸ ਫਾਰਵਰਡ ਗੇਅਰ ਹੋ ਗਿਆ ਜੀ।
ਹਾਂਜੀ।
ਤੇ ਵੱਡੀ ਗੱਲ ਇਹਦੇ ਅਸੀਂ ਨੇ ਹੱਥ ਵਾਲਾ ਕਲੱਚ ਅਲੱਗ ਲਾਇਆ ਜੀ ਕਟਰ ਲਈ।
ਠੀਕ ਹੈ, ਆਹ ਵਾਲਾ।
ਹਾਂਜੀ, ਜੋ ਕਿ ਕਲੱਚ ਪਲੇਟ ਘੱਟੋ ਘੱਟ ਸਾਡੀ ਤਿੰਨ ਸੀਜ਼ਨ ਖਰਾਬ ਹੀ ਨਹੀਂ ਹੁੰਦੀ ਜੀ।
ਅੱਛਾ ਜੀ।
ਡਬਲ ਕਲੱਚ ਪਲੇਟ ਆ, ਤੇ ਉਹ ਇਹਦਾ ਕਲੱਚ ਅਲੱਗ ਲਾਇਆ ਜੀ ਕਟਰ ਲਈ ਆਪਾਂ ਨੇ।
ਵਾਹ।
ਠੀਕ ਹੈ ਜੀ। ਤੇ ਇਹ ਇਹਦੇ ਹਾਈ ਲੋ ਆ ਗਏ ਜੀ ਤਿੰਨ।
ਠੀਕ ਹੈ।
ਇਹ ਇਹਦੇ ਚਾਰ ਗੇਅਰ ਆ ਗਏ ਜੀ।
ਠੀਕ ਹੈ।
ਉਨੀ ਅੱਗੇ ਨੂੰ ਭੱਜਣੀ, ਉਨੀ ਇਹਨੇ ਪਿੱਛੇ ਨੂੰ ਜਾਣਾ।
ਵਾਹ।
ਠੀਕ ਹੈ ਜੀ।
ਹੂੰ।
ਤੇ ਸਭ ਤੋਂ ਵੱਡੀ ਸਹੂਲਤ ਆਪਾਂ ਨੇ ਕੈਮਰਾ ਦਿੱਤਾ ਜੀ ਬੈਕ ਦੇ ਵਿੱਚ।
ਆਹ ਵੇਖੋ ਜੀ, ਆਹ ਬਹੁਤ ਵਧੀਆ ਚੀਜ਼ ਹੈ। ਠੀਕ ਹੈ, ਬੈਕ ਆਪਾਂ ਨੂੰ ਸਾਰੀ ਦਿਖਾਈ ਦੇ ਰਹੀ।
ਠੀਕ ਹੈ ਜੀ, ਸਭ ਤੋਂ ਬੈਕ ਕੈਮਰਾ ਜੀ, ਮਿਊਜ਼ਿਕ ਸਿਸਟਮ ਵਗੈਰਾ ਸਾਰਾ ਡਨ ਆ ਜੀ।
ਹਾਂ, ਬਹੁਤ ਵਧੀਆ ਗੱਲ ਹੈ।
ਤੇ ਇੰਟਰ ਇੱਕ ਹਾਈਡ੍ਰੋਲਿਕਲੀ ਸਭ ਤੋਂ ਵੱਡੀ ਗੱਲ, ਅਸੀਂ ਇੰਟਰਕੂਲਰ ਲਾਇਆ ਜੀ, ਤੇਲ ਗਰਮ ਹੀ ਨਹੀਂ ਹੁੰਦਾ ਜੀ ਇਹਦਾ, ਤੇਲ ਇਹਦਾ ਗਰਮ ਹੀ ਨਹੀਂ ਹੁੰਦਾ, ਉਹਦੇ ਲਈ ਅਸੀਂ ਇੰਟਰਕੂਲਰ ਐਡ ਕਰਿਆ ਜੀ।
ਹਾਂਜੀ, ਠੀਕ ਹੈ,
ਆਹ ਇਹਦਾ ਹਾਈਡ੍ਰੋਲਿਕ ਟੈਂਕ ਆ।
ਅੱਛਾ,
ਠੀਕ ਹੈ ਜੀ, ਇਹ ਹਾਈਡ੍ਰੋਲਿਕ ਟੈਂਕ ਆ ਜੀ।
ਠੀਕ ਹੈ, ਠੀਕ ਹੈ, ਵਾਹ, ਠੀਕ ਹੈ।
ਤੇ
ਇਹ ਪਿੱਛੇ ਉਹ ਦੋਸਤੋ ਦੇਖ ਲਓ ਟੈਂਕ ਹੈ।
ਪਿੱਛੇ ਟੈਂਕ ਆ ਗਿਆ ਜੀ ਸਟੋਰੇਜ ਦਾ।
ਠੀਕ ਹੈ ਜੀ, ਠੀਕ ਹੈ,
ਠੀਕ ਹੈ ਜੀ। ਕਟਰ ਦਾ ਜੋ ਇਹਦੇ ਵਿੱਚ ਬਲੇਡ ਨੇ ਜੀ, ਬਾਰਾਂ ਬਲੇਡ ਨੇ ਕਟਰ ਦੇ ਵਿੱਚ।
ਠੀਕ ਹੈ।
ਠੀਕ ਹੈ ਜੀ, ਆਟੋ ਸ਼ਾਰਪ ਆ ਜੀ, ਬਲੇਡ ਆਟੋ ਸ਼ਾਰਪ ਹੁੰਦੇ ਨੇ ਜੀ।
ਆਹ ਦੇਖੋ ਜੀ, ਹਾਂ, ਆਹ ਚੀਜ਼, ਵਾਹ,
ਇਹ ਇਹਦੇ ਫਰਾਈ ਵੀਲ ਆ ਜੀ, ਇਹਨੇ ਕੁਤਰਾ ਕਰਕੇ ਉੱਪਰ ਲੈ ਜਾਣਾ।
ਅੱਛਾ ਜੀ, ਠੀਕ ਹੈ,
ਬੜਾ ਸਮੂਥ। ਦੇਖੋ, ਇੱਕ ਐਡਾ ਵੱਡਾ ਪ੍ਰੋਜੈਕਟ ਆ ਹਨਾ ਜੀ, ਇੱਕ ਇੱਕ ਹੱਥ ਨਾਲ ਚੱਲ ਰਿਹਾ ਦੇਖੋ।
ਬਿਲਕੁਲ ਜੀ, ਹਾਂਜੀ ਹਾਂ। ਜਿੱਦਾਂ ਤੁਸੀਂ ਦੋਨੇ ਹੁਣ ਟਾਪੇ ਵੱਡੇ ਖੋਲੇ ਆ ਤੇ ਸਾਰਾ ਥੱਲਿਓਂ ਨਾੜੀ ਨਾੜੀ ਵਿਖਾਈ ਦੇ ਰਹੀ ਹੈ, ਹੈਨਾ?
ਹਾਂ, ਤੁਸੀਂ ਸਾਰਾ ਕਟਰ ਇੱਕ ਹੱਥ, ਹਾਂ, ਇੱਕ ਹੱਥ ਨਾਲ ਘੁੰਮ ਰਿਹਾ ਜੀ, ਬਹੁਤ ਹੀ ਸਮੂਥ ਆ।
ਆਹ ਵੇਖੋ, ਠੀਕ ਹੈ। ਟਾਇਰ ਇਹਨਾਂ ਦੇ ਨਾਲ ਬੀਕੇਟੀ ਦੇ?
ਟਾਇਰ ਹਾਂਜੀ ਬੀ ਕੇ ਟੀ ਦੇ ਦਿੰਨੇ ਆ ਜੀ, ਅਠਾਰਾਂ ਚਾਰ ਤੀਹ ਦੇ ਜੀ। ਤੇ ਪਿੱਛੇ ਵਾਲੇ ਸਾਡੇ ਟਾਇਰ ਨੇ ਜੀ, ਉਹ ਬਾਰਾਂ ਚਾਰ ਚੌਵੀ ਦੇ ਨੇ ਜੀ, ਉਹ ਵੀ ਬੀ ਕੇ ਟੀ ਦੇ।
ਠੀਕ ਹੈ, ਠੀਕ ਹੈ ਜੀ, ਵਾਹ।
ਠੀਕ ਹੈ ਜੀ। ਐਕਸਾਈਡ ਦੀਆਂ ਬੈਟਰੀਆਂ ਨੇ ਜੀ।
ਹੂੰ,
ਤੇ ਆਟੋ ਕਲੀਨਰ ਲਾਇਆ ਹੋਇਆ ਜੀ ਏਅਰ ਕਲੀਨਰ ਨੂੰ ਪਿੱਛੇ।
ਆ ਜਿਹੜਾ,
ਹਾਂਜੀ, ਇਹ ਆਟੋ ਕਲੀਨਰ ਆ ਜੀ ਏਅਰ ਕਲੀਨਰ ਲਈ।
ਠੀਕ, ਹਾਂ ਹਾਂ,
ਠੀਕ ਹੈ ਜੀ। ਤੇ ਪਿੱਛੇ ਸਾਢੇ ਤਿੰਨ ਕੁਇੰਟਲ, ਅਸੀਂ ਚਾਰ ਕੁਇੰਟਲ weight ਵੀ ਦਿੱਤਾ ਹੋਇਆ ਜੀ।
ਓਕੇ,
ਕੋਈ ਇਹਦੇ ਐਕਸਟਰਾ ਕੋਈ ਚੀਜ਼ ਉਹ ਕਰਨ ਦੀ ਲੋੜ ਨਹੀਂ ਜੀ ਆਪਾਂ ਨੂੰ।
ਵਾਹ ਜੀ।
ਬੈਕ ਕੈਮਰਾ ਜੀ ਪਿੱਛੇ।
ਇਹਦੀ ਕਪੈਸਿਟੀ ਕਿੰਨੀ ਦੱਸੀ ਸੀ ਆਪਾਂ ਟੈਂਕ ਦੀ?
ਇਹਦੀ ਦਸ ਤੋਂ ਪੰਦਰਾਂ ਕੁਇੰਟਲ ਕਪੈਸਿਟੀ ਹੈ ਜੀ।
ਦਸ ਤੋਂ ਪੰਦਰਾਂ ਕੁਇੰਟਲ।
ਹਾਂਜੀ ਹਾਂਜੀ।
ਓਕੇ। ਇਹ ਕਿਹੜੇ ਸਾਲ ਕੀਤੀ ਲਾਂਚ ਆਪਾਂ?
ਇਹ ਸਰ ਆਪਾਂ ਨੇ ਕਰੀ ਸੀ ਦੋ ਹਜ਼ਾਰ ਚੌਵੀ ਦੇ ਵਿੱਚ ਜੀ।
ਦੋ ਹਜ਼ਾਰ ਚੌਵੀ ਚ। ਠੀਕ ਹੈ,
ਹਾਂਜੀ, ਚੌਵੀ ਦੇ ਵਿੱਚ ਕਰੀ ਸੀ ਜੀ ਲਾਂਚ। ਇੱਕ ਹਾਂਜੀ, ਬਹੁਤ ਵਧੀਆ ਜੀ।
ਵਧੀਆ ਫੀਡਬੈਕ ਆ ਰਹੀ ਹੈ ਜੀ। ਕੀ ਕੀਮਤ ਰੱਖੀ ਵੈਸੇ ਇਹਦੀ?
ਤੇ ਅਸੀਂ ਇਹਦੀ ਤਰਤਾਲੀ ਕੁ ਲੱਖ ਰੁਪਈਆ ਕੀਮਤ ਰੱਖੀ ਹੈ ਜੀ, ਤੇ ਨੱਬੇ ਪਰਸੈਂਟ ਫਾਈਨਾਂਸ ਆ।
ਅੱਛਾ ਜੀ, ਅੱਛਾ ਜੀ, ਫਾਈਨਾਂਸ ਹੋ ਜਾਏਗੀ ਨੱਬੇ ਪਰਸੈਂਟ।
ਹਾਂ, ਨੱਬੇ ਪਰਸੈਂਟ ਫਾਈਨਾਂਸ ਆ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਸਰ, ਸ਼ੁਕਰੀਆ ਜਾਣਕਾਰੀ ਦੇਣ ਲਈ।
ਓਕੇ ਜੀ, thank you ਜੀ।